ਮੇਰਾ ਤਾਂ ਫੋਨ ਦਾ ਕੈਮਰਾ ਹੀ ਫੁੱਟ ਗਿਆ।
ਉਹਦੇ ਐਂ ਥੱਬਾ ਭਰ ਕੇ ਚੱਕ ਲਿਆ ਉਹਨੇ ਉਹਦੇ।
ਜਿਹੜਾ
ਬੰਮਾ ਸਪੀਡ ਹੋਇਆ ਹੋਇਆ ਕੰਮ ਉਹਦਾ ਹੋਇਆ ਨਹੀਂ ਜਿਹੜਾ ਤੇਰਾ ਭੇਤੀ ਭੇਤੀ ਦਾ ਮਤਲਬ ਵੀ ਹਾਂ, ਜਿਹਨੂੰ ਪਤਾ ਵੀ ਤੂੰ ਵਗ ਜਾਂਦਾ ਉਧਰ ਜਾਂਦਾ, ਆਉਂਦਾ ਨਹੀਂ ਮੁੜ ਕੇ।
ਇਹ ਬਈ ਭੇਤੀ ਆ ਜਿਹੜਾ ਟਰੱਕ 'ਚ ਬੈਠਾ ਨਾ। ਨਾ ਟਰੱਕ 'ਚ ਬੈਠਾ ਨਾ ਬੰਦਾ, ਉਹ ਭੇਤੀ ਆ।
ਹਾਂ,
ਉਹ ਆਪ ਨਹੀਂ ਬਾਹਰ ਨਿਕਲ ਰਿਹਾ, ਭੈਣ ਚੋਦ ਨੂੰ ਇਕੱਲੇ ਨੂੰ ਇਹਨੂੰ ਕਹੀ ਜਾਂਦਾਗਾ।
ਇਹਨੂੰ ਭੇਜ। ਹਾਂ,
ਉਹ ਆਪ ਨਹੀਂ ਨਿਕਲ ਰਿਹਾ ਬਾਹਰ, ਉਹ ਬੰਦਾ ਭੇਤੀ ਆ। ਖੜਦਾ ਫੇਰ ਆਊਗਾ, ਐਂ ਖੋਲ ਕੇ ਰੱਖ ਮਾੜਾ।
ਇਹ ਹੋਰ ਆ, ਨਾ ਉਹੀ ਆ ਨਾ।
ਖੜ ਜਾ, ਖੜ ਜਾ।
ਕੈਮਰੇ ਇੱਧਰ ਹੀ ਜਾਣਾ ਪਹਿਲਾਂ।
ਗੇਟ ਬੰਦ ਕਰਕੇ ਫੇਰ ਚੱਕਦਾ।
ਹਾਂ, ਬਾਹਰ ਪਤਾ ਨਾ ਚੱਲੇ ਨਾ ਕਿਸੇ ਨੂੰ।
ਉਹਦੇ ਤਾਰ ਪੱਟੀ।
ਤੇਰਾ ਕੂਲਰ ਵੀ ਚੱਕਣ ਦੀ ਸਲਾਹ 'ਚ ਸੀਗਾ ਮੈਨੂੰ ਲੱਗਦਾ ਇਹ।
ਬਿਲਡਿੰਗ ਸੈੱਟ ਤਾਂ ਨਹੀਂ ਲੈ ਕੇ ਗਏ?
ਵੈਲਡਿੰਗ ਸੈੱਟ ਤਾਂ ਪਿਆ ਗਾ, ਬਚ ਗਿਆ ਵੈਲਡਿੰਗ ਸੈੱਟ ਤਾਂ, ਉਹਦਾ ਤਾਰ ਫਿਕਸ ਸੀਗੀ।
ਕੀ ਲੈ ਗਿਆ ਹੁਣ ਚੱਕ ਕੇ? ਹਾਂ।
ਕੁਛ ਨਹੀਂ ਲੈ ਕੇ ਗਿਆ।
ਪਹਿਲਾਂ ਪਹਿਲਾਂ ਚਾਰਜਰ ਕਿਉਂ ਨਹੀਂ ਕੀਤਾ ਇਹਨੇ?